ਆਪਰੇਸ਼ਨ ਬਲੂ ਸਟਾਰ ਦੀ ਬਰਸੀ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ। ਉੱਥੇ ਹੀ ਜਲੰਧਰ ਪੁਲਿਸ ਦੇ ਵੱਲੋਂ ਅੱਜ ਜਲੰਧਰ ਦੇ ਵਿੱਚ ਵੀ ਭਾਰੀ ਪੁਲਿਸ ਫੋਰਸ ਦੇ ਨਾਲ ਕੰਪਨੀ ਬਾਗ ਚੌਂਕ ਤੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਪੁਲਿਸ ਵੱਲੋਂ ਸੁਰੱਖਿਆ ਵਿਵਸਥਾ ਨੂੰ ਮਜ਼ਬੂਤ ਕਰਦੇ ਹੋਏ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਦੌਰਾਨ ਡੀਪੀ ਆਪਰੇਸ਼ਨਲ ਨਰੇਸ਼ ਡੋਗਰਾ ਸਣੇ ਵੱਡੇ ਪੁਲਿਸ ਅਧਿਕਾਰੀ ਮੌਜੂਦ ਰਹੇ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਪੀ ਆਪਰੇਸ਼ਨਲ ਨਰੇਸ਼ ਡੋਗਰਾ ਨੇ ਦੱਸਿਆ ਕਿ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਫਲੈਗ ਮਾਰਚ ਕੰਪਨੀ ਚੌਕ ਤੋਂ ਸ਼ੁਰੂ ਹੋ ਕੇ ਭਗਵਾਨ ਵਾਲਮੀਕੀ ਚੌਕ ਅਤੇ ਪਟੇਲ ਚੌਕ ਸਹਿਤ ਸ਼ਹਿਰ ਦੇ ਕਈ ਹਿੱਸਿਆਂ ਦੇ ਵਿੱਚ ਕੱਢਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਕੱਲ੍ਹ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਕਰਕੇ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਭਾਰੀ ਪੁਲਿਸ ਫੋਰਸ ਇਸੇ ਤਰੀਕੇ ਤਾਇਨਾਤ ਕੀਤੀ ਜਾਵੇਗੀ ਅਤੇ ਜੋ ਕੋਈ ਵੀ ਕਾਨੂੰਨ ਦੀ ਉਲੰਘਣਾ ਕਰੇਗਾ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਫਲੈਗ ਮਾਰਚ ਜਿਹੜਾ ਘੱਲੂਘਾਰੇ ਕਰਕੇ ਜਿਹੜਾ ਹੈਗਾ ਆ, ਉਹਦੇ ਕਰਕੇ ਫਲੈਗ ਮਾਰਚ ਸ਼ਹਿਰ ਦੇ ਵਿੱਚ ਜਿਹੜਾ ਹੈਗਾ, ਲਾਅ ਐਂਡ ਆਰਡਰ ਜਿਹੜਾ ਸਥਿਤੀ ਜਿਹੜੀ ਹੈ ਵਧੀਆ ਰਵੇ, ਇਸ ਕਰਕੇ ਕਿਸੇ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਪੀਸਫੁਲੀ ਸਾਰੇ ਚੱਲਾਂਗੇ ਅਸੀਂ, ਸ਼ਹਿਰ ਵਾਸੀਆਂ ਨਾਲ ਖੜ੍ਹੇ ਹਾਂ। ਇਸ ਕਰਕੇ ਜਿਹੜਾ ਫਲੈਗ ਮਾਰਚ ਜਿਹੜਾ ਹੈਗਾ ਅਸੀਂ ਅੱਜ ਕੱਢ ਰਹੇ ਹਾਂ।
ਲੋਕਾਂ ਨੂੰ ਖਾਸ ਕੀ ਅਪੀਲ ਹੈ ਤੁਹਾਡੇ ਵੱਲੋਂ?
ਲੋਕਾਂ ਨੂੰ ਜਿਹੜਾ ਅਫਵਾਹਾਂ ਤੋਂ ਬਚੋ, ਕੋਈ ਇੱਦਾਂ ਦੀ ਪੈਨਿਕ ਹੋਣ ਦੀ ਕੋਈ ਲੋੜ ਨਹੀਂ। ਅਫਵਾਹਾਂ ਦਾ ਧਿਆਨ ਰੱਖੋ ਆਪਣਿਆਂ ਦਾ। ਜਿੰਨੇ ਵੀ ਜਾਂ ਸਿੱਖ ਜਥੇਬੰਦੀਆਂ ਜਾਂ ਦੂਜੇ ਵੀ ਹਿੰਦੂ ਹੈਗੇ, ਉਹ ਸਾਡੇ ਨਾਲ ਤਾਲਮੇਲ ਰੱਖਣ, ਕੋਈ ਇੱਦਾਂ ਦੀ ਗੱਲਬਾਤ
ਕਿੰਨੀ ਫੋਰਸ ਤੈਨਾਤ ਕੀਤੀ ਗਈ ਹੈ?
ਅਸੀਂ ਸਾਡੇ ਸਾਰੇ ਮੈਡਮ ਐਸਪੀ 1 ਸਾਹਿਬ, ACP centre, ACP north, ਸਾਰੇ ਐਸਐਚਓ ਸਾਹਿਬਾਨ ਦੇ ਨਾਲ ਸਾਰਾ ਫਲੈਗ ਮਾਰਚ ਜੋਤੀ ਚੌਂਕ ਹੋ ਗਿਆ, ਰੈਣਕ ਬਾਜ਼ਾਰ ਹੋ ਗਿਆ, ਇਹ ਸਾਰਾ ਅਸੀਂ ਜਿਹੜਾ ਹੈਗਾ ਰਾਊਂਡ ਕਰ ਰਹੇ ਹਾਂ।
ਸਰ, ਕਿਹੜਾ ਰੂਟ ਜਿਹੜਾ ਤੁਸੀਂ ਹੁਣ ਫਲੈਗ ਮਾਰਚ ਦੇ ਦੌਰਾਨ ਤੁਸੀਂ ਰੂਟ ਕਵਰ ਕਰੋਗੇ?
ਜੋਤੀ ਚੌਂਕ ਬੇਟਾ, ਰੈਣਕ ਬਾਜ਼ਾਰ, ਭਗਤ ਸਿੰਘ ਚੌਂਕ ਹੋ ਗਿਆ, ਜਿਹੜੇ ਸ਼ਹਿਰ ਦੇ ਮੇਨ ਮੇਨ ਅੰਦਰ ਵਾਲੇ ਇਲਾਕੇ ਹੈਗੇ ਆ, ਉਹ ਸਾਰੇ ਅਸੀਂ ਕਰਾਂਗੇ ਸਾਰਾ।
ਅੱਛਾ, ਕਈ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਉਹਨਾਂ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਆਪਸੀ ਰੰਜਿਸ਼ ਐਂਡ ਤਲਖੀ ਚੱਲ ਰਹੀ ਹੈ, ਉਹਦੇ ਉੱਪਰ ਵੀ ਕੋਈ ਕਾਰਵਾਈ ਕਰ ਰਹੇ ਹੋ ਤੁਸੀਂ?
ਕੋਈ ਤਲਖੀ ਨਹੀਂ, ਉਹ ਵੀ ਸਾਡੇ ਭਰਾ ਆ, ਕੋਈ ਤਲਖੀ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ। ਇਹ ਹਿੰਦੂ ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ ਰਹੇਗੀ। ਕੋਈ ਤਲਖੀ ਨਹੀਂ, ਕੋਈ ਕੁਛ ਨਹੀਂ, ਭਾਈਬੰਦੀ ਆ ਸਾਡੀ ਸਾਰਿਆਂ ਦੀ।
ਠੀਕ ਹੈ ਜੀ।
Thank you, brother.
Thank you ਜੀ।
ਆਪਰੇਸ਼ਨ ਬਲੂ ਸਟਾਰ ਦੀ ਬਰਸੀ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ। ਉੱਥੇ ਹੀ ਜਲੰਧਰ ਪੁਲਿਸ ਦੇ ਵੱਲੋਂ ਅੱਜ ਜਲੰਧਰ ਦੇ ਵਿੱਚ ਵੀ ਭਾਰੀ ਪੁਲਿਸ ਫੋਰਸ ਦੇ ਨਾਲ ਕੰਪਨੀ ਬਾਗ ਚੌਂਕ ਤੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਪੁਲਿਸ ਵੱਲੋਂ ਸੁਰੱਖਿਆ ਵਿਵਸਥਾ ਨੂੰ ਮਜ਼ਬੂਤ ਕਰਦੇ ਹੋਏ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਦੌਰਾਨ ਡੀਪੀ ਆਪਰੇਸ਼ਨਲ ਨਰੇਸ਼ ਡੋਗਰਾ ਸਣੇ ਵੱਡੇ ਪੁਲਿਸ ਅਧਿਕਾਰੀ ਮੌਜੂਦ ਰਹੇ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਪੀ ਆਪਰੇਸ਼ਨਲ ਨਰੇਸ਼ ਡੋਗਰਾ ਨੇ ਦੱਸਿਆ ਕਿ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਫਲੈਗ ਮਾਰਚ ਕੰਪਨੀ ਚੌਕ ਤੋਂ ਸ਼ੁਰੂ ਹੋ ਕੇ ਭਗਵਾਨ ਵਾਲਮੀਕੀ ਚੌਕ ਅਤੇ ਪਟੇਲ ਚੌਕ ਸਹਿਤ ਸ਼ਹਿਰ ਦੇ ਕਈ ਹਿੱਸਿਆਂ ਦੇ ਵਿੱਚ ਕੱਢਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਕੱਲ੍ਹ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਕਰਕੇ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਭਾਰੀ ਪੁਲਿਸ ਫੋਰਸ ਇਸੇ ਤਰੀਕੇ ਤਾਇਨਾਤ ਕੀਤੀ ਜਾਵੇਗੀ ਅਤੇ ਜੋ ਕੋਈ ਵੀ ਕਾਨੂੰਨ ਦੀ ਉਲੰਘਣਾ ਕਰੇਗਾ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਫਲੈਗ ਮਾਰਚ ਜਿਹੜਾ ਘੱਲੂਘਾਰੇ ਕਰਕੇ ਜਿਹੜਾ ਹੈਗਾ ਆ, ਉਹਦੇ ਕਰਕੇ ਫਲੈਗ ਮਾਰਚ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਲਾਅ ਐਂਡ ਆਰਡਰ ਜਿਹੜਾ ਸਥਿਤੀ ਜਿਹੜੀ ਹੈ ਵਧੀਆ ਰਵੇ, ਇਸ ਕਰਕੇ ਕਿਸੇ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਪੀਸਫੁਲੀ ਸਾਰੇ ਚੱਲਾਂਗੇ, ਅਸੀਂ ਸ਼ਹਿਰ ਵਾਸੀਆਂ ਨਾਲ ਖੜ੍ਹੇ ਹਾਂ। ਇਸ ਕਰਕੇ ਜਿਹੜਾ ਫਲੈਗ ਮਾਰਚ ਜਿਹੜਾ ਹੈਗਾ ਅਸੀਂ ਅੱਜ ਕੱਢ ਰਹੇ ਹਾਂ।
ਲੋਕਾਂ ਨੂੰ ਖਾਸ ਕੀ ਅਪੀਲ ਹੈ ਤੁਹਾਡੇ ਵੱਲੋਂ?
ਲੋਕਾਂ ਨੂੰ ਜਿਹੜਾ ਅਫਵਾਹਾਂ ਤੋਂ ਬਚੋ, ਕੋਈ ਇੱਦਾਂ ਦੀ ਪੈਨਿਕ ਹੋਣ ਦੀ ਕੋਈ ਲੋੜ ਨਹੀਂ। ਅਫਵਾਹਾਂ ਦਾ ਧਿਆਨ ਰੱਖੋ ਆਪਣਿਆਂ ਦਾ। ਜਿੰਨੇ ਵੀ ਜਾਂ ਸਿੱਖ ਜਥੇਬੰਦੀਆਂ ਜਾਂ ਦੂਜੇ ਵੀ ਹਿੰਦੂ ਹੈਗੇ, ਉਹ ਸਾਡੇ ਨਾਲ ਤਾਲਮੇਲ ਰੱਖਣ, ਕੋਈ ਇੱਦਾਂ ਦੀ ਗੱਲਬਾਤ
ਕਿੰਨੀ ਫੋਰਸ ਤਾਇਨਾਤ ਕੀਤੀ ਗਈ ਹੈ?
ਅਸੀਂ ਸਾਡੇ ਸਾਰੇ ਮੈਡਮ SP 1 ਸਾਹਿਬ, ACP centre, ACP north, ਸਾਰੇ SHO ਸਾਹਿਬਾਨ ਦੇ ਨਾਲ ਸਾਰਾ ਫਲੈਗ ਮਾਰਚ ਜੋਤੀ ਚੌਂਕ ਹੋ ਗਿਆ, ਰੈਣਕ ਬਾਜ਼ਾਰ ਹੋ ਗਿਆ, ਇਹ ਸਾਰਾ ਅਸੀਂ ਜਿਹੜਾ ਹੈਗਾ ਰਾਊਂਡ ਕਰ ਰਹੇ ਹਾਂ।
ਸਰ, ਕਿਹੜਾ ਰੂਟ ਜਿਹੜਾ ਤੁਸੀਂ ਹੁਣ ਫਲੈਗ ਮਾਰਚ ਦੇ ਦੌਰਾਨ ਤੁਸੀਂ ਰੂਟ ਕਵਰ ਕਰੋਗੇ?
ਜੋਤੀ ਚੌਂਕ ਬੇਟਾ, ਰੈਣਕ ਬਾਜ਼ਾਰ, ਭਗਤ ਸਿੰਘ ਚੌਂਕ ਹੋ ਗਿਆ, ਜਿਹੜੇ ਸ਼ਹਿਰ ਦੇ ਮੇਨ ਮੇਨ ਅੰਦਰ ਵਾਲੇ ਇਲਾਕੇ ਹੈਗੇ ਆ, ਉਹ ਸਾਰੇ ਅਸੀਂ ਕਰਾਂਗੇ ਸਾਰੇ।
ਅੱਛਾ, ਕਈ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਆਪਸੀ ਰੰਜਿਸ਼ ਐਂਡ ਤਲਖੀ ਚੱਲ ਰਹੀ ਹੈ, ਉਹਦੇ ਉੱਪਰ ਵੀ ਕੋਈ ਕਾਰਵਾਈ ਕਰ ਰਹੇ ਹੋ ਤੁਸੀਂ?
ਕੋਈ ਤਲਖੀ ਨਹੀਂ, ਉਹ ਵੀ ਸਾਡੇ ਭਰਾ ਆ, ਕੋਈ ਤਲਖੀ ਨਹੀਂ, ਕੋਈ ਇਦਾਂ ਦੀ ਗੱਲ ਨਹੀਂ। ਇਹ ਹਿੰਦੂ ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ ਰਹੇਗੀ।
ਦਮਦਮੀ ਟਕਸਾਲ ਵੱਲੋਂ
ਕੋਈ ਤਲਖੀ ਨਹੀਂ, ਕੋਈ ਕੁਛ ਨਹੀਂ, ਭਾਈਬੰਦੀ ਆ ਸਾਡੀ ਸਾਰਿਆਂ ਦਾ।
ਠੀਕ ਹੈ ਜੀ।
Thank you, brother.
Thank you ਜੀ।